ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਪਰਿਵਾਰਾਂ ਨਾਲ ਹੱਸਦੇ ਖੇਡਦੇ ਹੋਵੋਗੇ। ਵਾਹਿਗੁਰੂ ਕੋਲੋਂ ਇਹੀ ਅਰਦਾਸ ਕਰੀਦੀ ਹੈ, ਸਭ ਦੀ ਸਰਬੱਤ ਦਾ ਭਲਾ ਦੇਈਂ ਦਾਤਿਆ, ਸਰਬੱਤ ਦਾ ਭਲਾ ਕਰੀਂ। ਸੋ ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਹੈ ਤਾਂ ਬੜਾ ਪੁਰਾਣਾ, ਪਰ ਹੁਣ ਇਹ ਬਹੁਤ ਚਿਰਾਂ ਤੋਂ ਗਾਇਆ ਨਹੀਂ ਕਿਸੇ ਭੈਣ ਨੇ। ਮੈਂ ਕਿਹਾ ਚੱਲ ਅੱਜ, ਪਹਿਲਾਂ ਮੇਰਾ ਵੀ ਇਹ ਗਾਇਆ ਹੋਇਆ ਵੈਸੇ, ਤੇ ਇੱਕ ਦਿਨ ਮੈਨੂੰ ਕਿਸੇ ਦਾ ਕਮੈਂਟ ਆਇਆ ਸੀ ਵੀ ਸਾਨੂੰ ਇਹ ਗੀਤ ਸੁਣਾਓ ਦੁਬਾਰਾ। ਮੈਂ ਉਹਨਾਂ ਨੂੰ ਕਿਹਾ ਵੀ ਸੀ ਵੀ ਗਾਇਆ ਹੋਇਆ, ਉਹ ਕਹਿੰਦੇ ਵੀ ਨਹੀਂ, ਤੁਸੀਂ ਪੂਰਾ ਨਹੀਂ ਗਾਇਆ। ਉਦੋਂ ਮੈਂ ਥੋੜ੍ਹਾ ਗਾਇਆ ਸੀ। ਸੋ ਅੱਜ ਮੈਂ ਇਹ ਤੁਹਾਨੂੰ ਸਾਰਾ ਸੁਣਾਉਂਦੀ ਹਾਂ, ਬਹੁਤਾ ਲੰਬਾ ਨਹੀਂ ਹੈਗਾ, ਛੋਟਾ ਹੀ ਹੈ ਗੀਤ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਲੈ ਮਟਕੀ ਦੁੱਧ ਵੇਚਣ ਚੱਲੀ, ਪੈ ਗਈ ਲੰਮੜੇ ਰਾਹ ਨੀ, ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਦੀਦਾਰ ਨੀ ਭਲੀਏ। ਛੱਡ ਦੇ ਵੇ ਕਾਨਾ ਨਰਮ ਕਲਾਈਆਂ, ਛੱਡ ਦੇ ਸੁਰਮ ਸਲਾਈਆਂ ਵੇ, ਵੇ ਡੁੱਬ ਜਾਣਿਆ ਕਾਨਾ, ਮੈਂ ਘਰ ਸੱਸ ਕੁਪੱਤੀ ਵੇ ਭਲੀਆ। ਸੱਸ ਤੇਰੀ ਨੂੰ ਅੱਡ ਕਰ ਦੇਵਾਂ, ਐਸੀ ਲੂਤੀ ਲਾਵਾਂ ਨੀ, ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਦੀਦਾਰ ਨੀ ਭਲੀਏ। ਸਿਰ ਮਟਕੀ ਦੁੱਧ ਵੇਚਣ ਚੱਲੀ, ਪੈ ਗਈ ਲੰਮੜੇ ਰਾਹ ਨੀ, ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਦੀਦਾਰ ਨੀ ਭਲੀਏ।
ਛੱਡ ਦੇ ਵੇ ਕਾਨ੍ਹਾ ਨਰਮ ਕਲਾਈਆਂ, ਵੇ ਮੇਰੀਆਂ ਸੁਰਮ ਸਲਾਈਆਂ। ਛੱਡ ਦੇ ਪੱਲੂ ਹਮਾਰ ਵੇ, ਮੈਂ ਘਰ ਨਣਦ ਕਪੱਤੀ ਵੇ ਭਲੀਏ। ਨਣਦ ਤੇਰੀ ਨੂੰ ਦੂਰ ਵਿਆਹੀਏ, ਮੁੜ ਕੇ ਲੈਣ ਨਾ ਜਾਈਏ ਨੀ। ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਦੀਦਾਰ ਨੀ ਭਲੀਏ। ਛੱਡ ਦੇ ਵੇ ਕਾਨ੍ਹਾ ਸੁਰਮ ਸਲਾਈਆਂ, ਵੇ ਮੇਰੀਆਂ ਨਰਮ ਕਲਾਈਆਂ। ਮੈਂ ਘਰ ਪਤੀ ਕਪੱਤਾ ਵੇ ਭਲੀਏ। ਪਤੀ ਤੇਰੇ ਨੂੰ ਨੌਕਰ ਲਾਵਾਂ, ਨੀ ਉਹਨੂੰ ਫੌਜ ਚ ਕਰਾਵਾਂ। ਐਸੀ ਲੂਤੀ ਲਾਵਾਂ ਨੀ, ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਦੀਦਾਰ ਨੀ ਭਲੀਏ। ਗੀਤ ਹੋਇਆ ਪੂਰਾ ਜੀ। ਇਹ ਗੁੱਜਰ ਦੀ, ਇਹ ਜਿਹੜਾ ਮੱਝਾਂ ਵਾਲੇ ਹੁੰਦੇ ਨੇ ਗੁੱਜਰ, ਉਹ ਦੁੱਧ ਵੇਚਣ ਜਾਂਦੀ ਹੈ ਸਿਰ ਤੇ ਮਟਕੀ ਧਰ ਕੇ, ਤਾਂ ਉਹਨੂੰ ਮੁੰਡੇ ਛੇੜਦੇ ਨੇ। ਫਿਰ ਉੱਥੋਂ ਇਹ ਗੀਤ ਬਣਿਆ ਹੋਇਆ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ।